ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਖਬਰ, ਜਦੋਂ ਕਿ ਲੇਬਰ ਮਾਰਕੀਟ ਦੀਆਂ ਚਿੰਤਾਵਾਂ ਜਾਰੀ ਨੇ ਤੇ ਸੀ ਆਰ ਏ ਨੌਕਰੀਆਂ ਜੋ ਹੁਣ ਕੈਨੇਡਾ ਵਿੱਚ ਵੱਖ-ਵੱਖ ਸਥਾਨਾਂ ਲਈ ਭਰਤੀ ਕੀਤੀ ਜਾ ਰਹੀ ਹੈ। ਸਰਕਾਰੀ ਨੌਕਰੀ ਪ੍ਰਾਪਤ ਕਰਨਾ ਜਿੱਥੇ ਮੁਸ਼ਕਲ ਹੋ ਚੁੱਕਿਆ, ਪਰ ਇੱਕ ਮੌਕਾ ਹਮੇਸ਼ਾ ਤੁਹਾਡੇ ਲਈ ਹੁੰਦਾ। ਜੇਕਰ ਤੁਹਾਡੇ ਕੋਲ ਲੋੜੀਂਦੇ ਹੁਨਰ ਜਾਂ ਨੌਕਰੀ ਦੇ ਪ੍ਰੋਫਾਈਲ ਨਾਲ ਮੇਲ ਖਾਂਦੇ ਪੇਪਰ ਨੇ ਤਾਂ ਤੁਸੀਂ ਅਪਲਾਈ ਕਰ ਸਕਦੇ ਹੋ। ਕੈਨੇਡਾ ਰੈਵਨਿਊ ਏਜੰਸੀ ਕੈਨੇਡਾ ਦੀ ਚੋਟੀ ਦੀ ਏਜੰਸੀ ਹੈ ਅਤੇ ਲਗਭਗ ਸੱਠ ਹਜ਼ਾਰ ਕਰਮਚਾਰੀਆਂ ਨਾਲ ਇਸ ਵਿੱਚ ਵੱਡੀ ਤਨਖਾਹ ਦੀ ਪੇਸ਼ਕਸ਼ ਵੀ ਕੀਤੀ ਜਾ ਰਹੀ ਹੈ। ਤੁਹਾਡਾ ਇੱਕ ਵੈਲਿਡ ਓਪਨ ਵਰਕ ਪਰਮਿਟ, ਅਸਥਾਈ ਨਿਵਾਸੀ ਕੈਨੇਡੀਅਨ ਨਾਗਰਿਕ ਅਤੇ ਵਿਦੇਸ਼ਾਂ ਵਿੱਚ ਰਹਿਣ ਵਾਲੇ ਸਥਾਈ ਨਿਵਾਸੀ ਇਹਨਾਂ ਭੂਮਿਕਾ ਦੇ ਲਈ ਅਰਜ਼ੀ ਦੇ ਸਕਦੇ ਨੇ। ਸੀ ਆਰ ਏ ਦੀਆਂ ਨੌਕਰੀਆਂ ਹੁਣ ਕੈਨੇਡਾ ਵਿੱਚ ਜਿੱਥੇ ਭਰਤੀ ਖੁੱਲ੍ਹ ਚੁੱਕੀ ਹੈ, ਇਸ ਵਿੱਚ ਬ੍ਰਿਟਿਸ਼ ਕੋਲੰਬੀਆ ਦੇ ਅੰਦਰ ਕਲੈਰੀਕਲ ਸੀ ਆਰ ਏ ਨੌਕਰੀਆਂ, ਓਨਟਾਰੀਓ ਵਿੱਚ ਕਲੈਰੀਕਲ ਸੀ ਆਰ ਏ ਨੌਕਰੀਆਂ ਅਤੇ ਅਲਬਰਟਾ, ਬੀ ਸੀ, ਮੈਨੀਟੋਬਾ ਅਤੇ ਸਸਕੈਚੁਅਨ ਵਿੱਚ ਆਡੀਟਰ ਦੀਆਂ ਅਸਾਮੀਆਂ ਬਿਲਕੁਲ ਖਾਲੀ ਨੇ। ਬ੍ਰਿਟਿਸ਼ ਕੋਲੰਬੀਆ ਵਿੱਚ ਕਲੈਰੀਕਲ ਸੀ ਆਰ ਏ ਨੌਕਰੀਆਂ ਦੀ ਗੱਲ ਕੀਤੀ ਜਾਵੇ ਤਾਂ ਸੀ ਆਰ ਏ ਵਰਤਮਾਨ ਵਿੱਚ ਕੈਲੋਨਾ, ਸਰੀ, ਵੈਨਕੂਵਰ, ਵਿਕਟੋਰੀਆ ਅਤੇ ਬੀ ਸੀ ਵਿੱਚ ਐਸ ਪੀ ਥ੍ਰੀ ਕਲਰਕ ਦੀਆਂ ਅਸਾਮੀਆਂ ਲਈ ਭਰਤੀ ਦੀ ਅਰਜ਼ੀਆਂ ਨੂੰ ਸਵੀਕਾਰ ਕਰ ਰਿਹਾ। ਇਹਨਾਂ ਭੂਮਿਕਾ ਦੇ ਲਈ ਅਰਜ਼ੀ ਦੇਣ ਲਈ ਸਟਾਫ ਦੀਆਂ ਲੋੜਾਂ ਪੂਰੀਆਂ ਕਰਨ ਵਾਲੇ ਪਹਿਲਾਂ ਸੌ ਉਮੀਦਵਾਰਾਂ ਨੂੰ ਪਹਿਲ ਦਿੱਤੀ ਜਾਵੇਗੀ। ਤੇ ਉੱਥੇ ਦੱਸ ਦਈਏ ਕਿ ਅਨੁਪਾਲਨ ਪ੍ਰੋਗਰਾਮ ਸਪੋਰਟ ਕਲਰਕ ਅਤੇ ਇਨਵੈਸਟੀਗੇਸ਼ਨ ਸਪੋਰਟ ਕਲਰਕ ਦੋ ਨੌਕਰੀਆਂ ਦੇ ਸਿਰਲੇਖ ਨੇ, ਜਿਨ੍ਹਾਂ ਲਈ ਸੀ ਆਰ ਏ ਉਮੀਦਵਾਰਾਂ ਨੂੰ ਨਿਯੁਕਤ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਵਿੱਦਿਅਕ ਦ੍ਰਿਸ਼ਟੀਕੋਣ ਤੋਂ ਇੱਕ ਸੈਕੰਡਰੀ ਸਕੂਲ ਡਿਪਲੋਮਾ ਅਤੇ ਪੋਸਟ ਸੈਕੰਡਰੀ ਸਰਟੀਫਿਕੇਟ ਜਾਂ ਦਫ਼ਤਰ ਪ੍ਰਸ਼ਾਸਨ, ਪ੍ਰਬੰਧਕੀ ਸਹਾਇਕ, ਕਾਰੋਬਾਰੀ ਪ੍ਰਸ਼ਾਸਨ, ਮਨੁੱਖੀ ਸਰੋਤ ਪ੍ਰਬੰਧਨ ਜਾਂ ਕਿਸੇ ਮਾਨਤਾ ਪ੍ਰਾਪਤ ਸੰਸਥਾ ਤੋਂ ਡਿਪਲੋਮੇ ਦੀ ਜ਼ਰੂਰਤ ਹੁੰਦੀ ਹੈ। ਗ੍ਰਾਹਕ ਸੇਵਾ ਪ੍ਰਦਾਨ ਕਰਨ ਲਈ ਦਫ਼ਤਰੀ ਮਾਹੌਲ ਵਿੱਚ ਕੰਮ ਕਰਨ ਲਈ ਪਿਛਲੇ ਦੋ ਸਾਲਾਂ ਵਿੱਚ ਘੱਟੋ-ਘੱਟ ਬਾਰਾਂ ਮਹੀਨੇ ਦਾ ਤਜਰਬਾ ਤੁਹਾਡੇ ਕੋਲ ਹੋਣਾ ਬੜਾ ਜ਼ਰੂਰੀ ਹੈ। ਇਹਨਾਂ ਕਲਰਕ ਅਹੁਦਿਆਂ ਦੇ ਲਈ ਤਨਖਾਹ ਸੀਮਾ ਅਠਵੰਜਾ ਹਜ਼ਾਰ ਤਿੰਨ ਸੌ ਸੱਤ ਤੇ ਚੌਂਹਠ ਹਜ਼ਾਰ ਤਿੰਨ ਸੌ ਇਕਾਹਠ ਪ੍ਰਤੀ ਸਾਲ ਹੈ। ਇਹਨਾਂ ਭੂਮਿਕਾ ਲਈ ਅਪਲਾਈ ਕਰਨ ਦੀ ਆਖਰੀ ਮਿਤੀ ਇਕੱਤੀ ਜੁਲਾਈ ਦੋ ਹਜ਼ਾਰ ਚੌਵੀ, ਇਸ ਲਈ ਤੁਹਾਨੂੰ ਸਿਰਫ ਦਸ ਦਿਨ ਬਾਕੀ ਰਹਿ ਗਏ ਨੇ, ਜਲਦੀ ਅਪਲਾਈ ਕਰਨ ਦੀ ਤੁਹਾਨੂੰ ਜ਼ਰੂਰਤ ਹੈ। ਅੰਟਾਰੀਓ ਵਿੱਚ ਕਲੈਰੀਕਲ ਸੀ ਆਰ ਏ ਨੌਕਰੀਆਂ ਦੀ ਗੱਲ ਕਰੀਏ ਤਾਂ ਸੀ ਆਰ ਏ ਸੈਂਡਬਰੀ ਵਿੱਚ ਐਸ ਪੀ ਜ਼ੀਰੋ ਇੱਕ ਤੋਂ ਐਸ ਪੀ ਜ਼ੀਰੋ ਚਾਰ ਨੌਕਰੀਆਂ ਅਤੇ ਆਟਵਾ ਵਿੱਚ E S zero ਦੋ, ਈ ਐਸ ਜ਼ੀਰੋ ਤਿੰਨ ਅਤੇ ਈ ਐਸ ਜ਼ੀਰੋ ਚਾਰ ਅਸਾਮੀਆਂ ਲਈ ਵੀ ਭਰਤੀ ਕਰ ਰਿਹਾ ਹੈ। ਸੈਂਡਬਰੀ ਤਨਖਾਹ ਰੇਂਜ ਹੇਠ ਸੂਚੀ ਦੀ ਗੱਲ ਕੀਤੀ ਜਾਵੇ ਤਾਂ ਐਸ ਪੀ ਜ਼ੀਰੋ ਇੱਕ ਤਨਖਾਹ ਸੀਮਾ ਚੁਤਾਲੀ ਹਜ਼ਾਰ ਤਿੰਨ ਸੌ ਗਿਆਰਾਂ ਤੋਂ ਅੜਤਾਲੀ ਹਜ਼ਾਰ ਨੌ ਸੌ ਸੋਲਾਂ, ਅੰਗਰੇਜ਼ੀ ਜ਼ਰੂਰੀ ਹੈ। ਐਸ ਪੀ ਜ਼ੀਰੋ ਦੋ ਤਨਖਾਹ ਸੀਮਾ ਪੰਜਾਹ ਹਜ਼ਾਰ ਅੱਠ ਸੌ ਅੱਠ ਤੋਂ ਛਪੰਜਾ ਹਜ਼ਾਰ ਇਕਿਆਸੀ, ਅੰਗਰੇਜ਼ੀ ਭਾਸ਼ਾ ਅਤੇ ਦੋ ਭਾਸ਼ੀ ਜ਼ਰੂਰੀ ਹੈ।
ਐਸ ਪੀ ਜ਼ੀਰੋ ਤਿੰਨ ਤਨਖਾਹ ਸੀਮਾ ਛਪੰਜਾ ਹਜ਼ਾਰ ਤਿੰਨ ਸੌ ਛੱਬੀ ਬਾਹਠ ਹਜ਼ਾਰ ਇੱਕ ਸੌ ਪਚੱਤਰ। ਅੰਗਰੇਜ਼ੀ ਜ਼ਰੂਰੀ ਹੈ, ਦੋ ਭਾਸ਼ੀ ਲਾਜ਼ਮੀ ਜ਼ਰੂਰੀ ਹੈ। ਐਸ ਪੀ ਜ਼ੀਰੋ ਚਾਰ ਤਨਖਾਹ ਸੀਮਾ ਇਕਾਹਠ ਹਜ਼ਾਰ ਸੱਤ ਸੌ ਚੁਹੱਤਰ ਤੋਂ ਉਣਹੱਤਰ ਹਜ਼ਾਰ ਪੰਜ ਸੌ ਛੱਬੀ, ਅੰਗਰੇਜ਼ੀ ਤੇ ਦੋਹਰੀ ਭਾਸ਼ਾ ਬੜੀ ਜ਼ਰੂਰੀ ਹੈ। ਉੱਥੇ ਤੁਹਾਨੂੰ ਦੱਸ ਦਈਏ ਕਿ ਸੈਡਬਰੀ ਵਿੱਚ ਕੰਮ ਕਰਨ ਵਾਲੇ ਇਹਨਾਂ ਨੌਕਰੀਆਂ ਬਾਰੇ ਸਭ ਤੋਂ ਵਧੀਆ ਗੱਲ ਇਹ ਹੈ ਕਿ ਇਹਨਾਂ ਲਈ ਅਰਜ਼ੀ ਦੇਣ ਲਈ ਕਿਸੇ ਪੁਰਾਣੇ ਤਜਰਬੇ ਦੀ ਜ਼ਰੂਰਤ ਬਿਲਕੁਲ ਵੀ ਨਹੀਂ ਹੈ। ਇਸ ਤੋਂ ਇਲਾਵਾ ਐਸ ਪੀ ਜ਼ੀਰੋ ਇੱਕ ਦੋ ਤਿੰਨ ਭੂਮਿਕਾ ਲਈ ਸਿਰਫ ਦੋ ਸਾਲ ਦੇ ਸੈਕੰਡਰੀ ਸਕੂਲ ਜਾਂ ਬਰਾਬਰ ਦੇ ਲੋੜੀਂਦੇ ਤੇ ਐਸ ਪੀ ਫੋਰ ਵਿੱਚ ਭੂਮਿਕਾ ਲਈ ਸੈਕੰਡਰੀ ਸਕੂਲ ਡਿਪਲੋਮੇ ਦੀ ਲੋੜ ਹੈ। ਪਹਿਲੇ ਦੋ ਸੌ ਉਮੀਦਵਾਰਾਂ ਨੂੰ ਤਰਜੀਹ ਦਿੱਤੀ ਜਾਵੇਗੀ, ਇਸ ਲਈ ਅਪਲਾਈ ਕਰਨ ਵਿੱਚ ਦੇਰੀ ਨਾ ਕਰੋ। ਹਾਲਾਂਕਿ ਅਜਿਹਾ ਕਰਨ ਦੀ ਆਖਰੀ ਮਿਤੀ ਉੱਨੀ ਸਤੰਬਰ ਦੋ ਹਜ਼ਾਰ ਚੌਵੀ ਹੈ। ਇਹ ਭੂਮਿਕਾ ਬਾਰੇ ਹੋਰ ਵੇਰਵੇ ਤੁਸੀਂ ਇਹਨਾਂ ਦੀ ਸਾਈਟ ਤੋਂ ਵੀ ਲੈ ਸਕਦੇ ਹੋ। ਆਟਵਾ ਅਹੁਦਿਆਂ ਲਈ ਤਨਖਾਹ ਦੀ ਰੇਂਜ ਸਤਾਹਠ ਹਜ਼ਾਰ ਛੇ ਸੌ ਉੱਨੀ ਤੋਂ ਅੱਸੀ ਹਜ਼ਾਰ ਇੱਕ ਸੌ ਚੌਵੀ ਹੈ, ਜਦੋਂ ਕਿ ਭਾਰੀ ਭਰੀ ਜਾਣ ਵਾਲੀ ਨੌਕਰੀ ਪੱਧਰ ਤੇ ਨਿਰਭਰ ਕਰਦੀ ਹੈ। ਆਟਵਾ ਹੈੱਡਕੁਆਟਰ ਸੇਵਾ ਨਵਨੀਤ ਅਤੇ ਏਕੀਕਰਨ ਸ਼ਾਖਾ ਲਈ ਜੂਨੀਅਰ ਮਾਤਰਾਤਮਕ ਵਿਸ਼ਲੇਸ਼ਕ, ਵਿਚਾਲੇ ਮਾਤਰਾਤਮਕ ਵਿਸ਼ਲੇਸ਼ਕ ਅਤੇ ਇਹਨਾਂ ਵਿੱਚ ਨਿਯੁਕਤ ਕੀਤੇ ਜਾਣ ਦੀ ਉਮੀਦ ਦੱਸੀ ਜਾ ਰਹੀ ਹੈ। ਇਸ ਲਈ ਆਟਵਾ ਵਿੱਚ ਇਹਨਾਂ ਭੂਮਿਕਾ ਲਈ ਪਹਿਲਾਂ ਸੰਬੰਧਿਤ ਅਨੁਭਵ ਅਤੇ ਅਰਥ ਸ਼ਾਸਤਰੀ, ਸਮਾਜ ਸ਼ਾਸਤਰ ਅਤੇ ਅੰਕੜਾ ਵਿਗਿਆਨ, ਭੂਗੋਲਿਕ ਵਿਗਿਆਨ ਤੇ ਡਿਗਰੀ ਦੀ ਜ਼ਰੂਰਤ ਹੁੰਦੀ ਹੈ। ਸੂਚਨਾ ਪ੍ਰਣਾਲੀ ਜੀ I S ਜਾਂ ਜਿਓਮੈਟ੍ਰਿਕਸ ਦੀ ਜ਼ਰੂਰਤ ਹੈ। ਆਟਵਾ ਵਿੱਚ ਇਹਨਾਂ ਰੋਲ ਲਈ ਅਪਲਾਈ ਕਰਨ ਦੀ ਆਖਰੀ ਮਿਤੀ ਸਤਾਈ ਨਵੰਬਰ ਦੋ ਹਜ਼ਾਰ ਚੌਵੀ ਹੈ। ਇਸ ਭੂਮਿਕਾ ਬਾਰੇ ਹੋਰ ਵੇਰਵਿਆਂ ਲਈ ਤੁਸੀਂ ਆਨਲਾਈਨ ਵੀ ਕਲਿੱਕ ਕਰ ਸਕਦੇ ਹੋ। ਆਟਵਾ, ਬੀਸੀ, ਮੈਨੀਟੋਬਾ, ਸਸਕੈਚੁਅਨ ਵਿੱਚ ਐਡੀਟਰ ਦੇ ਅਹੁਦੇ ਕੈਨੇਡਾ ਰੈਵਨਿਊ ਏਜੰਸੀ ਪੱਛਮੀ ਕੈਨੇਡਾ ਵਿੱਚ ਏ you zero three ਪੱਧਰ ਦੀਆਂ ਨੌਕਰੀਆਂ ਲਈ। ਅਲਬਰਟਾ, ਬੀਸੀ, ਮੈਨੀਟੋਬਾ ਤੇ ਸਸਕੈਚੁਅਨ ਵਿੱਚ ਐਡੀਟਰ ਦੇ ਅਹੁਦਿਆਂ ਕੈਨੇਡਾ ਰੈਵਨਿਊ ਏਜੰਸੀ ਪੱਛਮੀ ਕੈਨੇਡਾ ਵਿੱਚ ਏ you zero three ਪੱਧਰ ਦੀਆਂ ਨੌਕਰੀਆਂ ਦੇ ਲਈ ਤਜਰਬੇਕਾਰ ਟੈਕਸ ਐਡੀਟਰ ਤੇ ਲੇਖਾਕਾਰੀ ਪੇਸ਼ਾਵਰਾਂ ਦੀ ਭਰਤੀ ਕਰ ਰਹੀ ਹੈ। ਸਥਾਨ ਵੈਨਕੂਵਰ, ਬ੍ਰਿਟਿਸ਼ ਕੋਲੰਬੀਆ, ਸਰੀ, ਵਿਕਟੋਰੀਆ, ਕੈਲੋਨਾ ਤੇ ਇਸ ਦੇ ਨਾਲ ਜਾਰਜ ਪ੍ਰਿੰਸ ਜਾਰਜ, ਕੈਲਗਰੀ, ਐਡਮੰਟਨ, ਰੇਜੀਨਾ, ਸਸਕੈਚੁਅਨ, ਸੈਸਕੈਟੂਨ ਅਤੇ ਵਿਨੀਪੈਗ, ਮੈਨੀਟੋਬਾ। ਤਨਖਾਹ ਦੀ ਗੱਲ ਕੀਤੀ ਜਾਵੇ ਤਾਂ ਪਚਾਨਵੇਂ ਹਜ਼ਾਰ ਸੱਤ ਸੌ ਪੰਤਾਲੀ ਤੋਂ ਇੱਕ ਲੱਖ ਸਤਾਰਾਂ ਹਜ਼ਾਰ ਸੱਤ ਸੌ ਬਵੰਜਾ ਪ੍ਰਤੀ ਸਾਲ ਅਤੇ ਅਰਜ਼ੀ ਦੇਣ ਦੀ ਆਖਰੀ ਮਿਤੀ ਇਕੱਤੀ ਜੁਲਾਈ ਦੋ ਹਜ਼ਾਰ ਚੌਵੀ। ਇਸ ਭੂਮਿਕਾ ਦੀ ਪ੍ਰਤੀਕਿਰਿਆ ਪ੍ਰਕਿਰਤੀ ਦੇ ਅਨੁਸਾਰ ਪਿਛਲੇ ਪੰਜ ਸਾਲਾਂ ਵਿੱਚ ਘੱਟੋ ਘੱਟ ਦੋ ਸਾਲ ਦਾ ਤਜਰਬਾ ਲਾਜ਼ਮੀ ਹੈ ਅਤੇ ਲੇਖਾਕਾਰੀ ਅਤੇ ਸਵੀਕਾਰਯੋਗ ਮੁਹਾਰਤ ਦੇ ਨਾਲ ਨਾਲ ਇੱਕ ਮਾਨਤਾ ਪ੍ਰਾਪਤ ਪੋਸਟ ਸੈਕੰਡਰੀ ਸੰਸਥਾ ਤੋਂ ਡਿਗਰੀ ਹੋਣੀ ਚਾਹੀਦੀ ਹੈ। ਇਹ ਭੂਮਿਕਾ ਏ you to ਪੱਧਰ ਦੇ ਵਿਭਾਗ ਦੇ ਨਾਲ ਪਹਿਲਾਂ ਹੀ ਕੰਮ ਕਰ ਰਹੇ ਸੀ ਆਰ ਏ ਕਰਮਚਾਰੀਆਂ ਲਈ ਵੀ ਉਪਲਬਧ ਹੈ। ਇਹ ਭੂਮਿਕਾ ਬਾਰੇ ਹੋਰ ਵੇਰਵਿਆਂ ਲਈ ਆਨਲਾਈਨ ਅਪਲਾਈ ਤੁਸੀਂ ਕਰ ਸਕਦੇ ਹੋ।
ਅੰਤਮ ਨੋਟਿਸ ਦੀ ਗੱਲ ਕੀਤੀ ਜਾਵੇ, ਹਮੇਸ਼ਾ ਯਾਦ ਰੱਖੋ, ਕੈਨੇਡਾ ਵਿੱਚ ਜ਼ਿਆਦਾਤਰ ਸਰਕਾਰੀ ਨੌਕਰੀਆਂ ਲਈ ਕੈਨੇਡਾ ਨਾਗਰਿਕਾਂ ਅਤੇ ਸਥਾਈ ਨਿਵਾਸੀਆਂ ਨੂੰ ਤਰਜੀਹ ਦਿੱਤੀ ਜਾਂਦੀ ਹੈ। ਹਾਲਾਂਕਿ ਪੋਸਟ ਗ੍ਰੈਜੂਏਟ ਵਰਕ ਪਰਮਿਟ, ਅੰਤਰਰਾਸ਼ਟਰੀ ਵਿਦਿਆਰਥੀ ਜਾਂ ਓਪਨ ਵਰਕ ਪਰਮਿਟ ਅਤੇ ਉਹਨਾਂ ਦੇ ਜੀਵਨ ਸਾਥੀ ਵੀ ਅਪਲਾਈ ਕਰਨ ਦੀ ਕੋਸ਼ਿਸ਼ ਕਰ ਸਕਦੇ ਨੇ। ਜੇਕਰ ਕੋਈ ਢੁਕਵਾਂ ਕੈਨੇਡੀਅਨ ਨਾਗਰਿਕ ਜਾਂ ਸਥਾਈ ਨਿਵਾਸੀ ਉੱਪ ਉੱਪਰ ਸੂਚੀਬੱਧ ਜਾਂ ਇੱਕ ਤੋਂ ਵੱਧ ਭੂਮਿਕਾ ਨੂੰ ਭਰਨ ਉਪਕਰਨ ਨਹੀਂ ਹੈ, ਤਾਂ ਉਹ ਕੈਨੇਡਾ ਵਿੱਚ ਸਰਕਾਰੀ ਨੌਕਰੀਆਂ 'ਚ ਦਾਖਲਾ ਲੈ ਸਕਦੇ ਨੇ। ਨਾਲ ਹੀ ਸਰਕਾਰੀ ਨੌਕਰੀਆਂ ਲਈ ਬਿਨੈਕਰਨ ਵਿੱਚ ਪਹਿਲਾ ਹੱਥ ਦਾ ਤਜਰਬਾ ਹਾਸਲ ਕਰਨਾ ਸਥਾਈ ਨਿਵਾਸੀਆਂ ਦੇ ਸਥਾਈ ਨਿਵਾਸੀਆਂ ਨੂੰ ਤਬਦੀਲੀ ਹੋਣ ਦੇ ਰੂਪ ਵਿੱਚ ਵੀ ਭਵਿੱਖਬਾਣੀ ਤੈਅ ਕਰ ਸਕਦਾ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ।